ਮਗਰ ਇਹਨੇ ਕੀ ਕਰਨਾ ਏ? ਅੰਦਰ ਹੀ ਹੈਵੀ ਆ ਥੋੜਾ ਜਿਹਾ। ਜਿਮ ਨਾਲ ਭੈੜਾ ਕੰਮ ਆ ਤਾਂ ਯਾਰ, ਹੈਂ। ਟਰਾਈਸੈਪ ਲੱਗੇ ਜਾਂਦੇ ਤੇਰੇ ਤਾਂ। ਇੰਨਾ ਟਾਈਮ ਨਹੀਂ ਟਰੈਕਟਰ ਚੱਲਣਾ ਸੀਗਾ ਜਿੰਨਾ ਹੁਣ ਜਨਰੇਟਰ ਚੱਲ ਗਿਆ। ਇਹ ਚੱਲੀ ਜਾਂਦਾ ਹੁਣ 3, 2:30 ਵਜੇ ਦਾ, ਹਾਂ, 2:30, 3 ਵਜੇ ਦਾ, ਤੇ ਹੁਣ ਵੱਜੇ ਆ 5, 5:30। 2-2.5 ਘੰਟੇ ਲਗਾਤਾਰ ਹੀ ਚੱਲ ਗਿਆ, 3 ਘੰਟੇ ਹੋ ਗਏ ਪਰ। ਤੇ ਕੁੱਲ ਮਿਲਾ ਕੇ ਆਪਣਾ ਰਾਸ ਆ ਹੀ ਗਿਆ ਕੰਮ। ਹੁਣ ਬਾਈ ਹੋਰੀ ਤਾਂ ਕਹਿੰਦੇ ਜੇ ਹਨੇਰੀ ਨੂਰੀ ਆ ਜੂ ਕੁਛ ਨਹੀਂ ਹੁੰਦਾ, ਪਰ ਮੈਨੂੰ ਐਂ ਲੱਗਦਾ ਵੀ ਉਹ ਗੱਲ ਜੀ ਨਹੀਂ ਬਣਨੀ, ਕਿਉਂਕਿ ਜਦੋਂ ਹਨੇਰੀ ਆਉਂਦੀ ਨਾ, ਉਹ ਐਨ ਜਮਾਂ ਮੰਨ ਲਓ ਵੀ ਕੁੱਪ ਨੂੰ ਜਮਾਂ ਕੂਲਾ ਕੂਲਾ ਜਿਹਾ ਕਰ ਦਿੰਦੀ ਆ, ਜਮਾਂ ਹੀ ਸੈੱਟ ਕਰ ਦਿੰਦੀ ਆ। ਇੱਕ ਤਾਂ ਕੋਈ ਨਾ ਕੋਈ ਆ ਜਾਂਦਾ ਹੋਰ। ਤੇ ਜਿਵੇਂ ਆਪਾਂ ਵੇਹਣੇ ਹੁੰਦੇ ਆ, ਤੂੜੀ ਉੱਤੋਂ ਉੱਡ ਉੱਡ ਕੇ ਐਂ ਮੰਨ ਲਓ ਵੀ ਪੂਰੀ ਘੈਂਟ ਬਣ ਜਾਂਦੀ ਹੁੰਦੀ ਆ। ਉਹਦੇ ਤੇ ਫਿਰ ਉਵੇਂ ਗਾਰਾ ਨਹੀਂ ਖੜਨਾ, ਜਿਵੇਂ ਹੁਣ ਆਹ ਖੜਿਆ ਵਿਆ, ਇਹਨਾਂ ਦੇ ਲੀਹਾਂ ਜਿਹੀਆਂ ਪਈਆਂ ਹੋਈਆਂ। ਹੁਣ ਆਹ ਪੌੜੀ ਦੇ ਨਿਸ਼ਾਨ ਆ ਨਾ, ਹੁਣ ਇਹਨਾਂ ਤੇ ਮੈਂ ਨਾ ਵਧੀਆ ਘਰਾਲ ਨਹੀਂ ਚੱਲਦੀ ਛੇਤੀ, ਗਾਰਾ ਜਿਹਾ ਖੜ ਜੂਗਾ ਪਹਿਲੀ ਵਾਰ ਕੀ ਮਾੜਾ ਜਿਹਾ। ਤੇ ਜਦੋਂ ਉਹ ਕੂਲੀ ਜਿਹੀ ਹੋ ਗਈ, ਜੇ ਹਨੇਰੀ ਨੂਰੀ ਆ ਗਈ ਤਾਂ ਫਿਰ ਬਸ, ਫੇਰ ਉਵੇਂ ਨਹੀਂ ਖੜਨਾ ਗਾ। ਬਾਕੀ ਫਿਰ ਹੁਣ ਆਪਣੇ ਵੱਸ ਵੀ ਨਹੀਂ, ਲਿੱਪੀ ਤਾਂ ਜਾਂਦੀ ਨਹੀਂ ਅੱਜ ਇਹ। ਹੁਣ ਕੱਲ ਨੂੰ ਸੁਬਾਹ ਆਇਆਂ ਦੇ ਹਜੇ ਕੰਮ ਰਹਿ ਜੂ, ਤਾਂ ਵਾਲਾ ਉੱਤੇ ਮਿੱਟੀ ਚੜਾਉਣ ਵਾਲੀ ਆ, ਤੂੜੀ ਚੜਾਉਣ ਵਾਲੀ। ਉਹ ਜਿਹੜੀ ਟੋਟਣ ਜਿਹੀ ਬਣਦੀ ਉੱਪਰਲੀ ਹਨਾ, ਉਹ ਕਵਰ ਕਰਨੀ ਹੈ ਗਲਾਈ, ਉਹ ਸਵੇਰੇ ਕਰਨਗੇ ਹੁਣ। ਉਦੂੰ ਬਾਅਦ ਆਪਾਂ ਪਾਣੀ ਛੱਡ ਕੇ ਤੇ ਮੇਰਾ ਤਾਂ ਇਰਾਦਾ ਹੈਗਾ ਵੀ ਅਸਲ ਦੇ ਵਿੱਚ ਕਿਤੇ ਇੱਕ ਰਾਤ ਮਿੱਟੀ ਪਈ ਰਵੇ ਨਾ, ਜਿਵੇਂ ਹੁਣ ਭਿਉਂ ਦਈਏ ਤੇ ਸਵੇਰੇ ਕਿਤੇ ਦੁਪਹਿਰ ਨੂੰ ਜਾ ਕੇ ਲਾਈਏ, ਫੇਰ ਵਧੀਆ ਗਾਰਾ। ਜਿਵੇਂ ਆਮ ਹੀ ਆਪਣੇ ਛੱਤਾਂ ਛੁੱਤਾਂ ਤੇ ਲਾਉਂਦੇ ਸੀ ਤਾਂ ਉਦੋਂ ਲੱਤਾਂ ਲਾਉਣ ਦੇ ਚਾਅ ਹੀ ਹੁੰਦੇ ਸੀ, ਤਾਂ ਹੁਣ ਉਹ ਟਾਈਮ ਹੀ ਗਏ। ਉਦੋਂ ਲੱਤ ਲਾਉਣ ਦਾ ਬੜਾ ਚਾਅ ਹੋਣਾ, ਡੈਡੀ ਵਰਗਿਆਂ ਦੇ ਲੱਤਾਂ 'ਚ ਵੱਜੀ ਜਾਣਾ ਉੱਥੇ, ਜਾਂ ਕੋਈ ਵੀ ਹਨਾ ਕੰਮ ਵਾਲੇ ਬੰਦੇ ਹੁੰਦੇ ਜਿਵੇਂ, ਤੇ ਬੜਾ ਨਜ਼ਾਰਾ ਆਉਣਾ, ਕਹੀ ਐਂ ਚਲਾਉਣੀ, ਉਹਨੂੰ ਵਾਹੜਾਂ ਦੇਣੀਆਂ।
ਆ ਚੱਲੀਏ ਫਿਰ, ਲੈ ਆਈਏ ਤਾਂ ਸਵਾਦ ਹੈ ਬਾਈ ਯਾਰ।
ਬੰਦੇ ਕਰ ਲਿਆ ਯਾਰ ਸਾਡੇ ਆਨੇ।
ਜੇ ਪਹਿਲਾਂ ਥੋੜੀ ਥੋੜੀ ਦੋ ਕੁ ਪੰਡਾ ਥੱਲੇ ਥੱਲੇ ਫੁੱਟ। ਅੱਛਾ ਹਾਂ ਵੀ ਡਬਲ ਨਾਲੇ ਜਦੋਂ ਤੂੰ ਪੰਡ ਲੈ ਕੇ ਇਹਨਾਂ ਨਾਲ ਨਾਲ ਲਤੜਾ ਵੱਜੀ ਜਾਊਗਾ। ਆ ਜਾਓ ਤੁਸੀਂ, ਆ ਜਾਓ ਪਹਿਲਾਂ ਥੱਲੇ, ਅਸੀਂ ਤੁਹਾਡਾ ਕੰਮ ਨਹੀਂ ਰੋਕਣਾ।
ਆਪਾਂ ਇੱਧਰ ਨੂੰ ਤੁਰ ਜਾਂਗੇ।
ਤੁਸੀਂ ਹਿੰਮਤ ਨਾ ਚੱਕੋ ਤਾਂ ਇੱਥੇ ਮੈਂ ਟਰੈਕਟਰ ਨਾਲੇ ਦਾ ਗਵਾਂਢ ਆਇਆ, ਹਲ ਵੱਜ ਜਾਣ ਮੇਰੇ। ਮੈਂ ਤਾਂ ਨਾ ਪੀਂਗਾ ਪੁੰਗਾ ਪਾ ਕੇ ਲਿਆਈਏ। ਉਹ ਦੂਜਾ ਕੀ ਹੁੰਦੀ ਹੈ ਜਿੰਦਰੀ ਜਿੰਦਰੀ। ਲੈ ਵੀ ਮਿੱਤਰੋ ਹਲ ਜਿੰਦਰੀ ਲਿਆਂਦੀ, ਇਸ ਤੋਂ ਬਾਅਦ ਰਾਤ ਨੂੰ ਪਾਣੀ ਛੱਡ ਕੇ ਜਾਵਾਂਗੇ ਇਹਦੇ ਚ, ਸਵੇਰ ਨੂੰ ਮਿੱਟੀ ਘੁਲ ਜੇ। ਉਹਦਾ ਹਨੇਰਾ ਗਿਆ, ਨਹੀਂ ਦਿਨੇ ਰੀਲਾਂ ਰੂਲਾਂ ਬਣਾਉਣਗਾ ਸੀ। ਚਲੋ ਕੋਈ ਨਾ ਬਾਤ ਨਹੀਂ। ਓਏ ਉਦੋਂ ਹਲ ਭਰ ਜਾਣਗੇ ਨਾ ਜਿਹੜੇ ਰੂਟਾਵੇਟਰ ਮਾਰੀ ਜਾਂਦੇ ਨਾਲ ਨਾਲ ਬਾਬੇ ਹਲ। ਮੈਂ ਤਾਂ ਆਇਆ ਪੰਪ ਉੱਥੋਂ ਆਪਣੇ ਬੰਦਿਆਂ ਕੋਲੋਂ, ਦੇਖੋ ਫਿਰ ਜ਼ੋਰ ਮਾਰਦਾ। ਹਲ ਭਰ ਗਏ ਦੂਜੇ ਜਾ, ਕੋਈ ਦਬਦਾ ਨਹੀਂ। ਹਲ ਚੱਕ ਲੈ।
ਜ਼ੋਰ ਵੇਦਾ ਹੀ ਜ਼ੋਰ।
ਆਹੋ ਉਹ ਉੱਥੇ ਜੇ ਸਿੱਟੀ ਚੰਗਾ ਤੂੜੀ, ਉਹ ਉੱਥੇ ਤੂੜੀ ਹੈ ਨੀ ਗੀ। ਐਂ ਭਰੇ ਭਰਾਏ ਥੋੜੇ ਚੱਕ ਕੇ ਲੈ ਜਾ, ਲੈ ਜਾ ਲੈ ਜਾ ਲੈ ਜਾ ਲੈ ਜਾ। ਭੰਬੀਰੀ ਬਣਾਈ ਆਉਂਦਾ, ਕੋਈ ਟਰਬੋ ਕੁਛ ਨਹੀਂ ਲਾ। 13 ਹਲ ਆ, ਭਰ ਗਏ ਹਲ ਵੀ। ਪਹਿਲਾਂ ਲਾ ਲਾ ਕਲੱਚ ਪਲੇਟ ਦਾ ਦੇਗਾ।
ਆਪੇ ਉੱਠਦਾ ਹੁਣ ਓਏ।
ਹਾਂ ਸਹੀ ਆ ਹੁੰਦਾ ਯਾਰ, ਵਧੀਆ ਪੰਪ ਹੋਇਆ। ਰੂਟਾਵੇਟਰ ਤੇ ਯਾਰ ਚੱਕਰ ਘੱਟ ਆ, ਗੱਲ ਨਹੀਂ ਬਣਾਉਂਦਾ। ਤਿੰਨ ਵਾਰੀ ਰੂਟਾਵੇਟਰ ਹੁਣ ਛੰਡਦਾ, ਐ ਮਿਸ਼ਰੀ ਬਣਾ ਦੀ ਵਿੱਚ ਗਿੱਠ ਗਿੱਠ ਤੂੜੀ ਸੀਗੀ। ਤੇ ਬਹੁਤ ਸੋਹਣਾ ਕਰਾਂ ਦਾ ਵਾਹਣ ਬਣਿਆ ਆ। ਦੂਰਾ ਗੇੜਾ ਲਾ ਕੇ ਉੱਤੋਂ ਦੀ ਦੂਰੀ ਵੱਟ ਪਾ ਦਿੰਨੇ ਆ ਥੋੜੀ ਜਿੰਦਰੀ ਨਾ ਵੱਟ ਉੱਚੀ ਘੱਟ ਪਾਉਂਦੀ ਹੈ ਯਾਰ। ਹੁਣ ਪਾਣੀ ਛੱਡ ਦਾਂਗੇ, ਤੜਕੇ ਤਾਈਂ ਮਿੱਟੀ ਭਿੱਜੀ ਰਹੂਗੀ। ਲੈ ਬਾਬੇ ਵੱਟਾਂ ਵੁੱਟਾਂ ਪਾ ਕੇ ਹੁਣ ਛੱਡਾਂਗੇ ਪਾਣੀ। ਲਓ ਜੀ ਮਿੱਤਰ ਪਿਆਰੋ, ਕਹਿੰਦੇ ਆਖਰ ਨੂੰ ਕਿਸੇ ਦਾ ਜਿਹਦੇ ਤੋਂ ਪਾਣੀ ਛਡਾਉਣਾ ਸੀ ਉਹਨਾਂ ਦਾ ਆਹ ਨਾਟ ਹੁੰਦਾ ਜਿਹੜਾ ਵਿੱਚ ਇਹ ਸਲਿੱਪ ਹੋ ਗਿਆ, ਉਹਨਾਂ ਦੇ ਨੱਕਾ ਕਸਿਆ ਨਹੀਂ ਜਾਣਾ ਬਈ। ਫਿਰ ਮੈਂ ਕਿਹਾ ਯਾਰ ਅਸੀਂ ਤਾਂ ਹੁਣ ਸਾਰੀ ਤਿਆਰੀ ਕਰ ਲਈ, ਹੁਣ ਕਾਹਦੇ ਪਿੱਛੇ ਰੁਕਣਾ ਕੰਮ ਨਾ। ਮੈਂ ਕਿਹਾ ਬਈ ਮੈਂ ਆਉਣਾ। ਮੈਂ ਇਸ ਦੁਕਾਨ ਤੋਂ ਅਸੀਂ ਹੁਣ ਨਟ ਲੈ ਗਏ, ਮੈਂ ਤੇ ਮਨਦੀਪ। ਫਿਰ ਨਟ ਅਗਲੇ ਦਾ ਪਵਾ ਕੇ, ਨੱਕਾ ਕਸਾ ਕੇ, ਫੇਰ ਮੈਂ ਚੱਲ ਤੜਕੇ ਤਾਈਂ ਵਧੀਆ ਮਿੱਟੀ ਭਿੱਜੀ ਰਹੂਗੀ ਤੇ ਸੁਬਾਹ ਸਵੇਰੇ ਮੌਜ ਨਾਲ ਪੱਖਾ ਲਿਆ ਕੇ ਲਿਪ ਦਿਆਂਗੇ। ਨਹੀਂ ਸੁਬਾਹ ਮਿੱਟੀ ਰਲਾ ਕੇ ਹੱਥ ਨੇ ਲਿਪਣੀ ਪੈਣੀ ਆ। ਹੁਣ ਜੇ ਸੁਬਾਹ ਆਪਾਂ ਨੂੰ ਪੱਖਾ ਮਿਲ ਗਿਆ, ਆਪਾਂ ਸੁਬਾਹ ਹੀ ਲਿਪ ਦੇਣੀ ਆ। ਇਹਦਾ 20 ਮਿੰਟ ਪਾਣੀ ਆਈ ਜਾਂਦਾ ਰਹਿੰਦਾ ਹੁੰਦਾ। ਤਾਂ ਹੁਣ ਮਨਦੀਪ ਗਿਆ ਬੰਦ ਕਰਨ ਤੇ ਮੈਂ ਇੱਥੇ ਇੱਕ ਗੇੜਾ ਰੂਟਾਵੇਟਰ ਦਾ ਲਾ ਹੀ ਦੇਵਾਂਗੇ, ਸਵਾਰ ਕੇ ਮਿੱਟੀ ਸਾਰੀ ਇੱਕ ਵਾਰੀ ਗੁੰਨੀ ਜਾਊਗੀ, ਤੜਕੇ ਤਾਈਂ ਲੱਤ ਲਾਉਂਦੇ ਹੁੰਦੇ ਜਿਵੇਂ ਉਵੇਂ ਬਣ ਜਾਣੀ ਆ ਵਧੀਆ। ਇਹ ਲਾਲ ਮਿੱਟੀ ਆ ਆਪਣੇ ਏਰੀਏ ਦੇ, ਖੁੱਡੀ ਖਾਡੀ ਲਿਪਣ ਨੂੰ ਤਾਂ ਬਾਬੇ ਸਿਰਾ ਹੀ ਆ ਜਮਾਂ, ਬਸ ਸੱਬਲਾਂ ਨਾਲ ਪੱਟਣ ਵਾਲੀ ਗੱਲ ਹੀ ਬਣ ਜਾਂਦੀ ਹੈ, ਇੰਨੀ ਸਖਤ ਹੋ ਜਾਂਦੀ। ਮਨਦੀਪ ਸਿੰਘ ਬਹੁਤ ਤੇਰਾ ਸਹਿਯੋਗ ਰਹਿੰਦਾ। ਅੱਧੀ ਰਾਤ ਨੂੰ
ਕੋਈ ਗੱਲ ਨਹੀਂ ਭਰਾ।
11 ਵੱਜ ਗਏ ਤੇ ਚੱਲ ਕਰ ਸਵੇਰੇ ਦਿਨੇ ਆ ਜੀ ਜੇ ਵਿਹਲਾ ਹੋਇਆ ਤਾਂ।
ਵੀਡੀਓ ਚਲਾ। ਦਿਨੇ ਕੱਲ੍ਹ ਨੂੰ ਨਹੀਂ ਆਇਆ ਜਾਣਾ ਵੀਰੇ, ਕੱਲ੍ਹ ਨੂੰ ਤਾਂ ਬੋਰ ਵਾਲਿਆਂ ਕੋਲੇ ਹੀ ਰਹਿਣਾ ਪੈਣਾ।
ਅੱਛਾ, ਬੋਰ ਬੋਰ ਬਹੁਤ ਲੱਗਿਆ ਆਪਣੇ ਪਿੰਡ ਐਤਕੀ ਨਾ।
ਹਾਂ, ਬੋਰ ਤਾਂ ਯਾਰ ਲੱਗੀ।
ਮਾੜਾ ਸ਼ੋਅ ਲਾ ਦੀ ਇਹਦੀ, ਅੱਗੇ ਲਾਈਟਾਂ ਨਹੀਂ ਜਗਦੀਆਂ ਟਰੈਕਟਰ ਦੀਆਂ, ਕੱਲੀਆਂ ਮਗਰਲੀਆਂ ਜਗਦੀਆਂ ਬਸ। ਆਹ ਫੋਨ ਵੀ ਪਾਣੀ 'ਚ ਡਿੱਗ ਪਿਆ, ਇਹਦੀ ਵੀ ਟਾਰਚ ਖੜ ਗਈ ਸੀ, ਨਾਲੇ ਆਈਫੋਨ ਹੈ, ਇਹਦੀ ਟਾਰਚ ਖਰਾਬ ਆ ਆਪਣੇ ਵਾਲੇ ਦੀ। ਤੇ ਆਹ ਹੁਣ ਜਿਹੜਾ ਫੋਕਸ ਕਰ ਰਹੇ ਬਿਨਾਂ ਲਾਈਟਾਂ ਤੋਂ ਹੀ ਕਰ ਰਹੇ, ਜੇ ਕੋਈ ਮਾੜਾ ਮੋਟਾ ਦੀਂਹਦਾ ਤਾਂ ਤੁਹਾਨੂੰ। ਆਹ ਮਾਰਨਾ ਪਵੇ ਜੱਟ ਤੇ, ਆਹ ਮਾਰ ਪਈ ਵਿਚਾਰੇ ਬਾਈ ਲੀਟੇ ਨੂੰ, ਆਏ ਭੌਂਗ ਸੜ ਗਿਆ। ਲੈ ਵੀ ਮਿੱਤਰੋ, ਜਗਦੀਪ ਸਿੰਘ ਆਪਣਾ ਰੂਟਾਵੇਟਰ ਠੱਲ ਗਿਆ ਜੀ। ਪਾਣੀ ਆਪਣੇ ਕੋਲੇ ਪੂਰਾ ਪੂਰਾ ਹੀ ਆ, ਇੱਕ ਪਾਸੇ ਦਾ ਘੱਟ ਹੀ ਗਿਆ। ਤੇ ਪੱਖਾ ਚਲਾਉਣੇ ਆ, ਇੱਕ ਵਾਰੀ ਰੂਟਾਵੇਟਰ ਦਾ ਗੇੜਾ ਹੋਰ ਲਾ ਲਈਏ, ਫੇਰ ਆਪਾਂ ਪੱਖੇ ਨਾਲ ਲਿਪ ਦਿੰਦੇ ਆ। ਬੰਦਾ ਕੋਈ ਵੀ ਹੈ ਨਹੀਂ, ਆਪ ਹੀ ਉਧਰ ਬਹਿਣਾ ਪੈਣਾ ਤੇ ਆਪ ਹੀ ਉਧਰ। ਲਓ ਜੀ, ਇਹ ਗੇਅਰ 'ਚ ਬੰਦ ਕਰਨਾ ਪੈਂਦਾ ਨੋਹਰਾ। ਇਹਦੀ ਸੁੱਚ, ਮੇਨ ਸੁੱਚ ਖਰਾਬ ਹੋ ਗਈ। ਉਹ ਸਟਾਰਟ ਤਾਂ ਸਹੀ ਕਰੀ ਜਾਂਦੀ ਹੈ ਤੇ ਪਰ ਬੰਦ ਨਹੀਂ ਕਰਦੀ। ਥੋੜੀ ਜਿਹੀ ਪਾਣੀ ਦੀ ਕਮੀ ਪੈ ਗਈ। ਚਲੋ ਦੇਖੀ ਜਾਊ ਫਿਰ, ਨਹੀਂ ਉਹਨੇ ਅਗਲੇ ਘਰ ਦੇ ਵਿੱਚ ਆਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਕੋਈ ਕੈਮਰਾਮੈਨ ਨਹੀਂ, ਰੱਬ ਰਾਖਾ ਹੀ ਹੈ। ਵੀਡੀਓ ਨਹੀਂ ਬਣਨੀ ਮਿੱਤਰੋ, ਜਦੋਂ ਅਗਲੀ ਵਾਰੀ ਲਿਪੀ ਉਦੋਂ ਦਿਖਾਵਾਂਗੇ ਤੁਹਾਨੂੰ।
ਲੈ ਵੀ ਮਿੱਤਰੋ, ਵਧੀਆ ਬਣ ਗਈ ਖੁੱਡੀ ਤੇ ਹੁਣ ਇਹ ਤੋਂ ਬਾਅਦ ਲਿਪਣੀ ਆ ਦੂਜੇ ਬੰਦਿਆਂ ਨੇ। ਮੈਟ ਬਹੁਤ ਚੜ੍ਹਾਤਾ ਐਤਕੀ ਬਾਈ, ਪਾਣੀ ਬਹੁਤ ਘੱਟ ਰੱਖਿਆ। ਪਹਿਲਾਂ ਐਂ ਲੱਗਦਾ ਸੀ ਪਾਣੀ ਘੱਟ ਹੈ, ਪਰ ਪਾਣੀ ਘੱਟ ਦਾ ਹੀ ਫਾਇਦਾ ਬਾਈ। ਜਦੋਂ ਪਾਣੀ ਐ ਮਿੱਟੀ ਪਤਲੀ ਹੋ ਗਈ, ਇਹਨੇ ਨਾਲ ਦੀ ਨਾਲ ਮੋਕ ਨੇ ਥੱਲੇ ਵੱਜਣਾ। ਆਹ ਤੀਜੇ ਸਾਲ ਐਤਕੀ ਐਕਸਪੀਰੀਅੰਸ ਹੋਇਆ ਸਾਨੂੰ। 2 ਸਾਲ ਤੱਕ ਘਲਾਰਾਂ ਵਗਾ ਦੇਈਦੀਆਂ, ਕੋਈ ਵੱਡੀ ਗੱਲ ਨਹੀਂ। ਐਡੀਆਂ ਪੰਗਾਂ ਬੇਕਾਰ ਆ, ਫੋਨ ਦੇ ਚੱਕਰ 'ਚ ਗਿੱਟਾ ਹੀ ਮਰੋੜਿਆ ਗਿਆ ਜੀ। ਮੈਂ ਵੀਡੀਓ ਨਹੀਂ ਖਿਆਲ ਕਰ ਲਿਆ। ਬੜੀ ਬਚੀ ਬਾਈ, ਐਂ ਲੱਗਦਾ ਜੀ ਹੁਣ ਵੀ ਤੁਰੀ, ਹੁਣ ਵੀ ਤੁਰੀ, ਬਾਹਲੀ ਖੜਮੀ ਜੀ ਐ। ਉਰਲਾ ਪਾਸਾ ਬਾਹਲਾ ਖੜਮਾ ਹੋ ਗਿਆ। ਆ ਮੱਕੀ ਨੂੰ ਹੁਣ ਦਈਏ ਕੋਈ ਹੋਰ ਰੇਹ ਸਪਰੇ। ਇੱਥੇ ਗੇੜਾ ਲਾਉਣਾ ਯਾਰ, ਆ ਚੱਕੇ ਹੀ ਨਹੀਂ ਇੱਥੇ। ਆਈਂ ਤਾਰ ਦੇ, ਵੇਖੀ ਜਾਊਗੀ। ਇੱਥੋਂ ਜੇ ਤਾਰ ਦੇ।
ਉਹ ਆਏ ਨਹੀਂ, ਦੋਵੇਂ ਟਾਇਰ ਸਿੱਧੇ ਤਾਰ ਫਿਰ, ਜਾਂ ਹੁਣ ਹੋਰ ਕਿਤੋਂ ਦੀ ਲਿਆਉਣਾ।
ਇੱਧਰ ਵੀ ਗੇੜਾ ਲਾਤਾ ਇੱਕ ਤਸੱਲੀ ਨਾਲ ਰਾਤ ਦੂਰਾ।
ਲੱਗ ਜੂ ਤਾਂ ਤੁਰ ਜੂਗਾ ਟਰੈਕਟਰ। ਸਿੱਧੇ ਕਰ ਲਾ ਟਾਇਰ ਅਗਲੇ, ਸਿੱਧੇ ਰੱਖ ਕੇ। ਉਹ ਚੱਕਿਆ ਗਿਆ ਸੀ ਟਰੈਕਟਰ, ਉਹ ਟਰੈਕਟਰ ਹੀ ਦਲ ਬਹੁਤ ਉੱਚਾ ਤਾਰਤਾ ਯਾਰ। ਟਰੈਕਟਰ ਦਾ ਹਾਲ ਕੀ ਹੋਇਆ ਯਾਰ ਆਪਣੇ ਦਾ। ਜਿਹਦਾ ਪੱਖਾ ਨਾ ਬਾਈ ਹੋਰੀ ਐਂ ਗੱਲ ਮੰਨਦੇ ਆ, ਜਿਹੜੇ ਬੇਲੀਆਂ ਨੂੰ ਗਾਂਹ ਆਪਣੇ ਥਾਂਦੇ ਵਾਲਿਆਂ ਨੂੰ ਚਾਹੀਦਾ ਨਾ ਪੱਖਾ, ਉਹਨਾਂ ਨੇ ਹਜੇ ਹੁਣ ਪਾਣੀ ਛੱਡਿਆ ਵੀ, ਯਾਨੀ ਉਹਨਾਂ ਦੇ ਘੰਟਾ ਡੇਢ ਘੰਟਾ ਲੱਗਦਾ। ਤੇ ਉਹ ਬਾਈ ਹੋਰਾਂ ਨਾਲ ਫੋਨ ਤੇ ਗੱਲ ਕਰ ਲਈ ਵੀ ਹਜੇ ਅਸੀਂ ਘੰਟੇ ਨੂੰ ਪਾਵਾਂਗੇ। ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਤੁਸੀਂ ਰੱਖ ਲਓ, ਉਹਦਾ ਕੋਈ ਕਿਰਾਇਆ ਨਹੀਂ। ਦੱਸਿਆ ਹੀ ਨਹੀਂ। ਖੜਨਾ ਇਹਦੇ ਤੇ ਗਲਤ ਆ ਵੀਰ, ਗਲਤ ਨਹੀਂ ਕਰਨੀ। ਚੱਲ ਆਪਾਂ ਉਤਰ ਜਾਂਦੇ ਹਾਂ। ਮਗਰ ਇਹਨੇ ਕੀ ਕਰਨਾ ਏ, ਕਾਂਗਰ ਹੀ ਹੈਵੀ ਆ ਥੋੜਾ ਜਿਹਾ। ਆਹ ਮੱਕੀ ਦੇ ਹਾਲਾਤ ਆ ਸਰੋਂ ਵਾਲੀ ਦੇ। ਇਹਦੇ 'ਚ ਬਾਬੇ ਉਹ ਪੱਖੇ ਦੇ RPM ਨਹੀਂ ਚਾਹੀਦੇ ਹੈਗੇ ਬਾਹਲੇ। ਜਿਵੇਂ ਆ ਸਾਨੂੰ ਇਹ ਸੀ ਵੀ ਹੁੰਦਾ ਵੀ ਜਦੋਂ ਮੁੰਡਾ ਆਂਦਾ ਵੀ ਫੋਰਡ ਦੇ ਚੱਕਰ ਜ਼ਿਆਦੇ ਆ, ਪਰ ਮੈਂ ਨਾ ਵੀ ਹੁਣ ਇਹਦੇ ਚੱਕਰ ਆ 2500 ਹੀ ਆਪਣੇ ਟਰੈਕਟਰ ਦਾ। ਤੇ ਜਦੋਂ ਤਾਂ ਮਿੱਟੀ ਇਹਨੂੰ ਸਹੀ ਮਿਲਦੀ ਹੈ ਉਦੋਂ ਤਾਂ ਇਹ 2500 ਚੱਕਰ ਤੋਂ 2000 ਤੇ ਵੀ ਅਗਲੇ ਪਾਸੇ ਟਪਾ ਦਿੰਦਾ। ਜਦੋਂ ਮਿਲਦੀ ਨਹੀਂ ਮਿੱਟੀ ਵਧੀਆ, ਉਦੋਂ ਫਿਰ ਇਹਨੇ ਕੀ ਕਰਨਾ। ਆਵੇਂ ਸਿੰਪਲ ਸਾਦਾ ਪੱਖਾ, ਇੱਕ ਪੱਖਾ ਇਦੋਂ ਹੋਰ ਚੰਗਾ ਹੁੰਦਾ ਜਿਹੜਾ ਇੱਧਰ ਜਗਦੀਪ ਕੇ ਆ, ਉਹਦੇ ਮਗਰ ਵੀਲ ਲੱਗਿਆ, ਮੂਹਰੇ ਜਿੰਦਰੀ ਵਾਲਾ ਸਿਸਟਮ ਐਂ ਬਣਿਆ ਹੋਇਆ, ਉਹ 55,000 ਦਾ। ਉਹ ਬਹੁਤ ਇਹਦੇ ਨਾਲੋਂ ਕਹਿੰਦੇ ਫਰਕ 'ਚ ਚੱਲਦਾ। ਤੇ ਪਰ ਐਤਕੀ ਤਾਂ ਇਹਨੇ ਵੀ ਬਈ ਐਵੇਂ ਆਖੀਏ ਪੂਰੀ ਵਧੀਆ ਲਿਪਤੀ। ਮੈਨੂੰ ਤਾਂ ਐਂ ਸੀ ਵੀ ਇਹ ਘਰਾਲਾਂ ਚਲਾ ਦਿੰਦਾ, ਪਰ ਨਹੀਂ, ਪਾਣੀ ਘੱਟ ਰੱਖੇ, ਤਜਰਬਾ ਹੀ ਹੈ ਕੁੱਲ ਮਿਲਾ ਕੇ। ਇੱਕ ਮਿੱਟੀ ਇਹ ਰਾਤ ਆਪਾਂ ਨੂੰ 11 ਵਜੇ ਦਾ ਫਾਇਦਾ ਹੋ ਗਿਆ ਵੀ 11 ਵਜੇ ਭਿਉਂਤੀ ਤੇ ਮਿੱਟੀ ਐਂ ਬਣ ਗਈ। ਮਿੱਟੀ 'ਚੋਂ ਸਮੈਲ ਐਂ ਆਉਂਦੀ ਸੀ ਜਿਵੇਂ ਉਦੋਂ ਆਪਣੇ, ਹੁਣ ਤਾਂ ਚਲੋ ਛੱਤਾਂ ਛੁੱਤਾਂ ਤੇ ਮਿੱਟੀ ਲਾਉਂਦੇ ਨਹੀਂ, ਜੋ ਛੱਤਾਂ ਤੇ ਮਿੱਟੀ ਲਾਉਂਦੇ ਹੁੰਦੇ ਸੀ ਉਦੋਂ ਐਂ ਬਣਦੀ ਹੁੰਦੀ ਸੀ ਮਿੱਟੀ ਘੁਲ ਕੇ। ਆ ਵੇਖੋ, ਲੈ ਵੀ ਮਿੱਤਰ ਪਿਆਰੋ, ਇੱਕ ਤਾਂ ਪੌੜੀ ਚੱਕਣਾ ਹੈ, ਭੁੱਲ ਹੀ ਗਏ ਸੀ। ਟਰੈਕਟਰ ਦੇ ਥੱਲੇ ਲੱਦ ਕੇ ਜਾਂਦੇ ਆ ਜੇ ਜਾਊਗੀ ਤਾਂ। ਇੱਕ ਬਾਂਸ ਬੂਸ ਇੱਥੇ ਹੀ ਰਹਿ ਗਏ। ਜਿੱਥੇ ਤਾਂ ਬਈ ਪੈ ਗਈ ਜ਼ਿਆਦੇ, ਉੱਥੇ ਤਾਂ ਜੇ ਪਈ ਗਿੱਲੀ। ਮੰਨ ਲਓ ਵੀ 11:30, 12, 12 ਵਜੇ ਦੀ ਲਿੱਪੀ ਹੈ ਤੇ 5 ਵੱਜ ਗਏ। ਆਹ ਸਾਈਡਾਂ ਤੇ ਜਿੱਥੇ ਘੱਟ ਹੈ ਇੱਥੇ ਸੁੱਕ ਗਈ। ਆ ਇੱਥੇ ਮਿੱਟ ਜ਼ਿਆਦੇ ਚੜ੍ਹ ਗਿਆ, ਇਹ ਪਾਟੂਗੀ ਹੁਣ। ਬਾਕੀ ਹੌਲੀ ਹੌਲੀ ਵੱਲ ਆ ਜਾਣਾ ਵੀ ਜ਼ਿਆਦੇ ਚੜਾਵੇ ਕਿ ਘੱਟ ਚੜਾਵੇ। ਪਹਿਲੀ ਵਾਰੀ ਦਾ ਇਰਾਦਾ ਇਹੀ ਸੀ ਵੀ ਆਪਾਂ ਥੋੜ੍ਹੀ ਚੜਾਵਾਂਗੇ, ਪਰ ਉਹ ਸੋਹਣੀ ਲਿਪੀ ਦੀ ਸੀ ਤਾਂ ਕਰਕੇ ਸਵਾਦ ਜਿਹਾ ਲੈਣ ਮਾਰੀ ਲੱਗੇ ਰਹੇ। ਹੁਣ ਇੱਥੇ ਪਤਾ ਲੱਗਦਾ ਆ ਵੀ ਇੱਕ ਥਾਂ ਪਾਟ ਗਈ, ਘਰਾਲ ਨਹੀਂ ਚੱਲੀ, ਉਹ ਬਹਿ ਗਈ ਜਾਣੀ, ਬਹਿ ਕੇ ਪਾਟ ਵੀ ਗਈ। ਇਹ ਲੁੱਕ ਕਿਵੇਂ ਲੱਗੀ ਤੈਨੂੰ?
ਇਹ ਜਮਾਂ ਕੋਕਾ
ਇਹੋ ਜਿਹੀ ਲੁੱਕ ਭਾਲਦੇ ਆ ਇਹ।
ਫਲਨੈਕ
ਕਿਵੇਂ ਆ? ਖਲਨਾਇਕ ਲੁੱਕ ਭਾਲਦੇ ਆ ਮੁੰਡੇ। ਇਹ ਲੁੱਕ ਤਾਂ ਇਹ ਮੈਂ ਕਰ ਲੈਣਾ
ਉਵੇਂ ਤਾਂ ਬੜਾ ਚਾਵਾਂ ਜਿਹੜਾ ਰੱਖਿਆ ਲੱਗਦਾ ਐ ਦਾ ਕੁੜੀਆ ਮੈਂ ਲੱਗਦਾ ਵੀ ਜਿੱਥੇ ਮਰਜ਼ੀ ਜੋੜ ਲਈਏ ਹੁਣ ਵੀ।
ਜਾਂ ਮਹਾ ਚੜਿਆ ਹੁਣ ਤਾਂ ਤੇਰੇ ਹਾਲ ਹੀ ਦੇਖ ਲੈ ਇਹਦਾ। ਲਓ ਜੀ ਸੰਗਤ ਭਾਈਓ, ਆ ਚੁੱਕੇ ਆ ਫੇਰ ਡਿਊਟੀ ਤੇ ਸਪਰੇਅ ਦੀ। ਤੇ ਕਾਫੀ ਦਿਨਾਂ ਬਾਅਦ ਜਦ ਤਾਕਤ ਵਾਲੀ ਫੇਰ ਮਾਰਨ ਲੱਗੇ ਆਪਾਂ ਸਪਰੇਅ। ਆ ਪੱਠੇ ਜੇ ਬਹੁਤ ਲੇਟ ਹੋ ਗਏ ਯਾਰ, ਉੱਗਣ ਦਾ ਨਾਂ ਹੀ ਨਹੀਂ ਲੈਂਦੇ ਹੁਣ ਇਹ। ਤੇ ਤੂੜੀ ਆ ਜਿਹੜੀ ਅੱਛੀ ਲਿਪੀ ਗਈ ਕੁੱਲ ਮਿਲਾ ਕੇ। ਉਹ ਤਾਂ ਉਹ ਕਾਹੇ ਨੇ ਕਿਵੇਂ ਟੋਏ ਜੇ ਪਾ ਵੀ ਦਿੱਤੇ ਜਾਨਵਰਾਂ ਨੇ, ਵਿੱਚੋਂ ਪਤਾ ਨਹੀਂ ਕੀ ਲੱਭਦੇ ਹੁੰਦੇ ਆ ਨਾ ਉਹ ਵੀ। ਖੋੜਾਂ ਹੀ ਪਾ ਤੀਆਂ ਪਤੰਦਰਾਂ ਨੇ ਟਾਈਮ ਨਾਲ। ਹੁਣ ਦੂਜੀ ਵਾਰੀ ਚੜਾਵਾਂਗੇ ਮੈਟ ਫੁੱਲ। ਤੇ ਇਹ ਲਓ ਵੀ ਐ ਭਾਰ ਨਾਲ ਸਾਰੀ ਬਹਿ ਜਾਂਦੀ ਹੈ। ਜਿੰਨੀ ਕੱਲ੍ਹ ਉੱਚੀ ਲੱਗਦੀ ਸੀ ਉਦੋਂ ਹੁਣ ਘੱਟ ਗਈ, ਤੇ ਹਜੇ ਹੋਰ ਬੈਠੀ ਜਾਣਾ ਇਹਨੇ। ਭਾਵੇਂ ਕਿੰਨੀ ਲਤੜੀ ਹੋਵੇ, ਆਪਦੀ ਆਪ ਬਾਹਲੀ ਬਹਿੰਦੀ ਹੈ। ਲੈ ਵੀ ਨੱਕਾ ਵੀ ਖਾਲੀ ਮਿੱਤਰਾਂ ਦੇ ਵਿੱਚੋਂ ਪਰ ਪਰ ਕਰਨੀਆਂ ਪੈਣੀਆਂ। ਜਿਹੜਾ ਟਰੈਕਟਰ ਦਾ ਹਾਲ ਆ ਬਾਬਿਓ, ਤੁਹਾਨੂੰ ਦਿਖਾਈਏ। ਤੁਸੀਂ ਕਹਿਣਾ ਆਹ ਕੀ ਹੋ ਗਿਆ। ਛਤਰੀ ਤੇ ਵੀ ਬਹੁਤ ਗਾਰਾ ਚੜ ਗਿਆ ਬਾਬੇ। ਓਏ ਹੋਏ ਓਏ ਹੋਏ ਓਏ ਹੋਏ, ਜਾ ਯਾਰ ਬਾਹਲਾ ਚੜਾਇਆ ਗਾ ਮੇਰ, ਮੈਥੋਂ ਨਹੀਂ ਇੰਨਾ ਚੜਿਆ ਸਕਾ।
ਆਈ ਸੀਗਾ ਮੈਂ ਕਦੇ ਨਾ ਚੜਾ।
ਨਹੀਂ ਉਹ ਮਗਰਾੜ ਤੇ ਜਾਂ ਹੁਣ ਇਕੱਠਾ ਹੋ ਗਿਆ ਹਨਾ, ਹੁਣ ਦੂਰਾ ਹੋ ਗਿਆ ਨਾ।
ਇਹਦੀ ਪੈਪ ਲੀਕ ਆ ਸਟੀਅਰਿੰਗ ਵਾਲੀ।